ਕੀ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਇੱਕ ਹੀ ਨਾਰਾ, ਇੱਕ ਹੀ ਨਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ। ਕੀ ਹੋਇਆ ਇੱਥੇ?
ਇੱਥੇ ਹੋਇਆ ਜੀ ਕਿ ਭਗਵਾਨ ਰਾਮ ਦੇ ਅਯੋਧਿਆ 'ਚ ਪੰਜ ਸੌ ਪੱਚੀ ਸਾਲ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਇੱਥੇ ਚੌਂਕ 'ਚ ਬੈਨਰ ਲਾਇਆ ਸੀਗਾ ਜੀ, ਠੀਕ ਹੈ ਜੀ। ਉਸ ਤੋਂ ਪਹਿਲਾਂ ਦੇ ਬੈਨਰ ਅੱਜ ਵੀ ਲੱਗੇ ਹੋਏ ਆ, ਜਿਹੜੇ ਉਹ ਨਹੀਂ ਪਾੜੇ ਗਏ।
ਜਿਹੜਾ ਭਗਵਾਨ ਰਾਮ
ਜਿਹੜੇ ਭਗਵਾਨ ਰਾਮ ਦਾ ਬੈਨਰ ਸੀਗਾ, ਉਹਨੂੰ ਬੜੀ ਤਸ਼ੱਦਦ ਦੇ ਨਾਲ ਪਾੜਿਆ ਗਿਆ। ਕੀ ਇਹ ਆਮ ਪਾਰਟੀ ਦੇ ਵਰਕਰ ਹੈਗੇ ਜੀ।
ਕੌਣ ਨੇ ਬੰਦੇ, ਕਿੰਨਾਂ ਵੱਲੋਂ ਪਾੜਿਆ ਗਿਆ?
ਉਹਨਾਂ ਨੇ ਆਪਣਾ ਬੋਰਡ ਲਾਉਣ ਵਾਸਤੇ ਸਾਡਾ ਬੈਨਰ ਪਾੜ ਕੇ ਪੈਰਾਂ ਨਾਲ ਇਸ ਤਰ੍ਹਾਂ ਖਿੱਚ ਖਿੱਚ ਕੇ, ਦੀਪਕ ਸਿੰਘ ਰਾਜੂ ਜਿਹੜਾ ਮੇਨ, ਉਹਦੇ ਨਾਲ ਚਾਰ ਪੰਜ ਅਣਪਛਾਤੇ ਆ ਜਿਨ੍ਹਾਂ ਨੇ ਖੜੇ ਹੋ ਕੇ ਬੈਨਰ ਪੜਵਾਇਆ ਔਰ ਪੈਰਾਂ ਦੇ ਵਿੱਚ ਸਿੱਟ ਕੇ ਚਲੇ ਗਏ ਨੇ, ਠੀਕ ਹੈ ਜੀ।
ਜਿਨ੍ਹਾਂ ਨੇ ਪੜਵਾਇਆ ਲੱਗ
ਕਿਹਦੀ ਕਿਹਦੀ ਫੋਟੋ ਦੇ ਉੱਪਰ?
ਪੋਸਟਰ ਦੇ ਉੱਤੇ ਕਿਸੇ ਦੀ ਫੋਟੋ ਨਹੀਂ ਸੀ, ਸਿਰਫ ਇੱਕ ਭਗਵਾਨ ਰਾਮ ਦੀ ਫੋਟੋ ਸੀ ਔਰ ਇੱਕ ਅਯੋਧਿਆ ਜੀ ਦੀ ਫੋਟੋ ਸੀ, ਅਯੋਧਿਆ ਮੰਦਿਰ ਦੀ। ਹੋਰ ਕਿਸੇ ਦੀ ਕੋਈ ਫੋਟੋ ਨਹੀਂ ਸੀ, ਕਿਸੇ ਦਾ ਕੋਈ ਨਾਂ ਨਹੀਂ ਸੀ। ਸਿਰਫ ਇੱਕ ਨਾਂ ਸੀਗਾ ਛੋਟਾ ਜਿਹਾ ਥੱਲੇ, ਰਾਜਕੁਮਾਰ ਕੋਟਮਿਤ ਸਿੰਘ ਮੰਡਲ ਪ੍ਰਧਾਨ, ਬਸ ਹੋਰ ਕੋਈ ਨਾਂ ਨਹੀਂ ਸੀਗਾ ਜੀ ਵਿੱਚ। ਔਰ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਰਾਤ ਦਾ ਸੌਂਪ ਦਿੱਤਾ, ਪਰ ਸਾਨੂੰ ਚੌਵੀ ਘੰਟੇ ਹੋ ਗਏ ਆ, ਸਾਨੂੰ ਕੋਈ ਨਿਆਂ ਨਹੀਂ ਮਿਲਦਾ ਪਿਆ। ਸਾਨੂੰ ਰਾਤੀ ਇੱਕ ਗੱਲ ਕਹੀ ਗਈ ਕਿ ਤੁਸੀਂ ਇੱਥੇ ਅ, ਦਿਓ ਸਾਨੂੰ ਐਪਲੀਕੇਸ਼ਨ ਦਿਓ, ਸਵੇਰੇ ਗਿਆਰਾਂ ਵਜੇ ਪਰਚਾ ਦਰਜ ਹੋ ਜਾਏਗਾ। ਲੇਕਿਨ ਗਿਆਰਾਂ ਵਜੇ ਤੋਂ ਆ ਹੁਣ ਟਾਈਮ ਦੇਖ ਲਓ ਤੇ ਪਰਚਾ ਦਰਜ ਦੀ ਤੇ ਬੜੀ ਦੂਰ ਦੀ ਗੱਲ ਹੈ ਕਿ ਅਸੀਂ ਚੌਂਕੀ ਗਏ ਆ ਗਿਆਰਾਂ ਵਜੇ, ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹ ਰਾਜੀਨਾਮੇ ਵੱਲ ਨੂੰ ਤੁਰੇ ਆ ਕਿ ਬੰਦਾ ਬਚਾ ਲਈ ਆਮ ਪਾਰਟੀ ਦਾ।
ਵੀਡੀਓ ਕਾਲ ਤੇ ਮਾਫੀ ਮੰਗਾ ਦਿੰਦੇ ਆ।
ਤੁਹਾਡੀ ਵੀਡੀਓ ਕਾਲਾਂ ਤੇ ਮਾਫੀਆਂ ਮੰਗਾਉਂਦੇ ਆ, ਠੀਕ ਹੈ ਜੀ।
ਕਿਹਾ ਵੀਡੀਓ ਕਾਲ ਤੇ ਮਾਫੀ ਮੰਗਵਾ ਦੇ?
ਛੱਡੋ, ਇਹ ਤੇ ਪੁਲਿਸ ਪ੍ਰਸ਼ਾਸਨ ਨੇ ਕਿਹਾ ਜੀ।
ਅੱਛਾ ਜੀ।
ਠੀਕ ਹੈ ਜੀ।
ਸਾਡੇ ਤੇ ਦਬਾਅ ਬਣਾਉਂਦੇ।
ਪੁਲਿਸ ਪ੍ਰਸ਼ਾਸਨ ਸਾਡੇ ਤੇ ਦਬਾਅ ਪਾਉਣ ਡਿਆ ਕਿ ਤੁਸੀਂ ਕੰਪਰੋਮਾਈਜ਼ ਕਰੋ, ਇਸ ਕਰਕੇ ਸਾਨੂੰ ਧਰਨਾ ਲਾਣਾ ਪਿਆ। ਅਸੀਂ ਲੋਕਾਂ ਨੂੰ ਅਮਨ ਪਸੰਦ ਸ਼ਹਿਰੀ ਹੈਗੇ ਆ, ਅਸੀਂ ਕਿਸੇ ਨੂੰ ਖਰਾਬ ਕਰਕੇ ਰਾਜੀ ਨਹੀਂ ਆ, ਲੇਕਿਨ ਇਹ ਸਾਨੂੰ ਹਾਰ ਕੇ ਭਗਵਾਨ ਰਾਮ ਦਾ ਕੰਮ ਹੈ ਈਵਨ, ਉਹਦੇ ਵਾਸਤੇ ਸਾਨੂੰ ਜਾਮ ਲਾਣਾ ਪਿਆ।
ਕਿਸੇ ਅ, ਆਦਮੀ ਨੇ ਪਾੜਿਆ, ਉਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਹੈ, ਜੋ ਅਸੀਂ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਕੀ ਪੋਸਟਰ ਕਿਹੜਾ ਲੱਗਾ ਸੀ?
ਇਹ ਇੱਥੇ ਅ, ਭਗਵਾਨ ਜਾਂ ਰਾਮ ਜੀ ਦਾ ਪੋਸਟਰ ਲੱਗਾ ਸੀ।
ਹਾਂਜੀ, ਤੇ ਕਿੰਨਾਂ ਵੱਲੋਂ ਪਾੜਿਆ ਗਿਆ ਜੀ ਉਹ?
ਇਹ ਦੀਪਕ ਕੁਮਾਰ ਰਾਜੂ ਉਹਨਾਂ ਵੱਲੋਂ ਕਹਿ ਰਹੇ ਆ, ਉਹਨਾਂ ਦੇ ਖਿਲਾਫ ਕੰਪਲੇਂਟ ਇਹਨਾਂ ਵੱਲੋਂ ਦਿੱਤੀ ਗਈ ਹੈ।
ਸਾਹਮਣੇ ਦੇਖ ਤਾਂ ਇਸੇ ਕਰਕੇ ਰੋਡ ਬਲੌਕ ਕੀਤੀ ਗਈ ਸੀ?
ਜੀ ਜੀ ਜੀ।
ਤਾਂ ਕਿੰਨਾ ਕੁ ਜਾਮ ਲੱਗਾ ਸਵੇਰ ਦਾ? ਕਿਉਂਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਰਾਸਤੇ ਤੋਂ ਜਾ ਰਹੇ ਨੇ, ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਉਹਨਾਂ ਨੂੰ।
ਹਾਂਜੀ, ਅਸੀਂ ਰਿਕੁਐਸਟ ਕੀਤੀ ਹੈ ਜੀ, ਜਾਮ ਕਢਵਾ ਲਓ ਤੁਸੀਂ, ਚਲੋ ਜੋ ਵੀ ਬਣਵਾਈ ਕਾਰਵਾਈ ਕਰ ਉਹ ਜੋ ਵੀ ਸਟੇਟਮੈਂਟ ਕਰਾਉਣਗੇ, ਉਸ ਮੁਤਾਬਕ ਕਾਰਵਾਈ ਕਰਨਗੇ।
ਮਾਮਲਾ ਕਿਹੜੀ ਧਾਰਾ ਦੇ ਵਿੱਚ? ਨਾਮਜ਼ਦ ਕੀਤੇ ਜੀ?
ਸਟੇਟਮੈਂਟ ਦੇ ਮੁਤਾਬਿਕ ਹੈ ਜੀ, ਉਹ ਸਟੇਟਮੈਂਟ ਗਏ।
ਉਹਨਾਂ ਦੇ ਵੱਲੋਂ ਕਿਹਾ ਰਾਤ ਹੀ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਜੀ ਇਸ ਮਾਮਲੇ 'ਚ।
ਨਹੀਂ, ਕੋਈ ਨਹੀਂ, ਅਸੀਂ ਕਾਰਵਾਈ ਕਰਨ ਦੇ।
ਕਿੰਨੇ ਬੰਦੇ ਦੱਸੇ ਗਏ ਜੀ ਇਹ 'ਚ?
ਹੁਣ ਸਟੇਟਮੈਂਟ ਲਿਖਾਉਣ ਗਏ ਆ ਜੀ, ਵੇਖੋ ਕਿੰਨੇ ਬੰਦੇ ਜੀ?
ਕੋਈ ਸੀਸੀਟੀਵੀ ਆਈ ਹੈ ਸਾਹਮਣੇ
ਨਹੀਂ, ਸੀਸੀਟੀਵੀ ਅਜੇ ਕੋਈ ਨਹੀਂ ਹੈਗੀ, ਇਹਨਾਂ ਦੇ ਮੋਬਾਈਲ ਤੇ ਫੋ- ਹੈਗੀ ਫੁਟੇਜ ਜੀ ਸਾਡੇ।
ਮੋਬਾਈਲ ਫੋਨ ਦੇ ਵਿੱਚ ਬਣਾਈ ਗਈ ਵੀਡੀਓ?
ਹਾਂਜੀ।
ਤੇ ਕਿੰਨੇ ਜਣੇ ਵਿੱਚ ਆ ਰਹੇ ਨੇ ਜੀ ਉਹਦੇ?
ਵਿੱਚ ਇੱਕ ਬੰਦਾ ਜਿਹੜਾ ਹੈਗਾ ਆ ਰਿਹਾ।
ਤੇ ਉਹਦੀ ਗ੍ਰਿਫਤਾਰੀ ਪਾਈ ਜਾਏਗੀ ਜੀ ਆਉਣ ਵਾਲੇ ਸਮੇਂ ਦੇ ਵਿੱਚ?
ਖਿਲਾਫ ਵੇਖੋ, ਅਜੇ ਤੇ ਕੇਸ ਰਜਿਸਟਰ ਕਰਨ ਦੇ, ਜ਼ਰੂਰ ਅੱਗੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤਾਂ ਹੁਣ ਰਾਸਤਾ ਖੁਲਵਾ ਦਿੱਤਾ ਗਿਆ ਜੀ ਪੂਰਾ?
ਹਾਂਜੀ ਹਾਂਜੀ, ਖੁਲਵਾ ਦਿੱਤਾ।
ਠੀਕ ਹੈ ਜੀ।